जय गुरुदेव नरवरदेव बोले सो निरपै रो नरो जी बोले सो निहाल जसिया काल आज तप स्थान श्री खुरालगढ़ साहिब ਵਿਖੇ ਜਿੱਥੇ ਕਿ ਹਜ਼ੂਰ ਪਿਤਾ ਤਨਸ੍ਰੀ ਗੁਰੂ ਅਰਵਦਾਸ ਪਾਤਸ਼ਾਹ ਜੀ ਨੇ ਆਪਣੇ ਚਰਨਾਂ ਦੀ ਛੋਹ ਦੇ ਕਰਕੇ ਇਸ ਧਰਤੀ ਨੂੰ ਪੂਜਣਯੋਗ ਬਣਾਇਆ ਭਾਵ ਕੀ ਤਪਸਥਾਨ ਸ੍ਰੀ ਖਰਾਲਗੜ੍ਹ ਸਾਹਿਬ ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਸਿੱਧ ਪਾਤਸ਼ਾਹ ਦੀ ਇਹ ਪਾਵਨ ਨਗਰ ਸੋ ਗੁਰੂ ਕੇ ਪਿਆਰਿਓ ਇਸ ਨਗਰ ਤੇ ਅੱਜ ਇੱਕ ਕਤਰਤਾ ਹੋਈ ਹੈ ਜਿਹਦੇ ਵਿੱਚ ਪ੍ਰਬੰਧਕ ਕਮੇਟੀ ਧਾਰਮਿਕ ਜਥੇਬੰਦੀਆਂ ਅਮੇੜਕਰ ਸੈਨਾ ਦੇ ਆਗੂਆਂ ਨੇ ਭਾਗ ਲਿਆ ਇਸ ਕਤਰਤਾ ਜੋ ਮੰਤਵ ਹੈ ਉਹ ਇਹ ਹੈ ਕਿ ਆਉਣ ਵਾਲਾ ਜੇਠਾ ਐਤਵਾਰ ਭਾਦੋਂ ਦਾ ਜੇਠਾ ਐਤਵਾਰ 17 ਅਗਸਤ ਨੂੰ ਆ ਰਿਹਾ ਹੈ ਉਸ ਦਿਨ ਅਸੀਂ ਸ੍ਰੀ ਖਰਾਲਗੜ ਸਾਹਿਬ ਆਗਮਨ ਦਿਵਸ ਮਨਾ ਰਹੇ ਹਾਂ ਭਾਵ ਕਿ ਜਿਸ ਦਿਨ ਸ੍ਰੀ ਖਰਾਲਗੜ ਸਾਹਿਬ ਵਿਖੇ ਗੁਰੂ ਅਰਦਾਸ ਮਹਾਰਾਜ ਆਏ ਸੀ ਉਹਨੂੰ ਖਰਾਲਗੜ ਸਾਹਿਬ ਆਗਮਨ ਦਿਵਸ ਕਿਹਾ ਜਾਂਦਾ ਹੈ ਇਸ ਦਿਨ ਤੇ ਧੰ ਸ੍ਰੀ ਗੁਰੂ ਅਰਦਾਸ ਮਹਾਰਾਜ ਜੀ ਦਾ 650 ਸਾਲਾ ਆਗਮਨ ਪੁਰਬ ਸਤਾਬ ਦੀ ਸਭਰੋ ਮਨਾਉਣ ਦਾ ਆਗਾਜ਼ ਕੀਤਾ ਜਾਏਗਾ ਭਾਵ ਕਿ 17 ਅਗਸਤ 2025 ਨੂੰ ਇਸ ਦਿਨ ਹੀ ਮਾਤਾ ਕਲਸਾ ਜੀ ਦੇ ਨਾਮ ਤੇ ਇੱਕ ਯਾਤਰੀ ਨਿਵਾਸ ਬਣਾਇਆ ਜਾ ਰਿਹਾ ਹੈ ਉਹਦਾ ਨੀ ਪੱਥਰ ਵੀ ਇਸੇ ਦਿਨ ਰੱਖਿਆ ਜਾਵੇਗਾ ਸੋ ਅੱਜ ਅਲੱਗ-ਅਲੱਗ ਧਾਰਮਿਕ ਸਭਾਵਾਂ ਕਮੇਟ ਕਾਰ ਸਭਾਵਾਂ ਪਰ ਉਹਨਾਂ ਦੀ ਕਮੇਟੀ ਦੇ ਮਿਲੇ ਜੁਲੇਸ ਜੋਗ ਨਾਲ ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ 20 ਦੇ ਸਰਪੰਚਾਂ ਦੇ ਸਹਿਯੋਗ ਨਾਲ ਇਹ ਇਕੱਤਰਤਾ ਸਫਲ ਹੋਈ ਹੈ ਜਿੱਦੇ ਸੇ ਫੈਸਲਾ ਕੀਤਾ ਗਿਆ ਕਿ ਅਲੱਗ-ਅਲੱਗ ਲੋਕਾਂ ਦੀ ਜ਼ਿੰਮੇਵਾਰੀ ਲਗਾਈ ਗਈ ਹੈ ਕਿ ਬੀਤ ਵਿੱਚ ਪ੍ਰਚਾਰ ਕੌਣ ਕਰੇਗਾ ਕੰਢੀ ਪਵਾਦ ਵਿੱਚ ਕੌਣ ਕਰੇਗਾ ਦੁਆਬਾ ਵਿੱਚ ਕੌਣ ਕਰੇਗਾ ਮਾਲ ਵਿੱਚ ਕੌਣ ਪ੍ਰਚਾਰ ਕਰੇਗਾ ਇਹ ਡਿਊਟੀਆਂ ਫਿਕਸ ਕੀਤੀਆਂ ਗਈਆਂ ਤਾਂ ਕਿ ਇਸ ਵੱਡੇ ਸਮਾਗਮ ਦੇ ਸਨੇਹ ਨੂੰ ਜਨ ਜਨ ਤੱਕ ਲਗਾਇਆ ਜਾਵੇ ਸੋ ਅੱਜ ਇੱਥੇ ਮੈਂ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਆਏ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੀ ਆ ਖਬਰ ਸਾਡਾ ਸੰਦੇਸ਼ ਸਾਡੀ ਬੇਨਤੀ ਸੰਗਤਾਂ ਤੱਕ ਪਹੁੰਚਾਣਗੇ ਸੋ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਆਈਆਂ ਧਾਰਮਿਕ ਸੰਸਥਾਵਾਂ ਸਾਰੀਆਂ ਆਈਆਂ ਵਾਵਾ ਸਾਹਿਬ ਮੈਡੀਕਲ ਸੰਸਥਾਵਾਂ ਦੇ ਆਗੂਆਂ ਦਾ ਬਹੁਤ ਧੰਨਵਾਦ ਬਹੁਤ ਜੀਵ ਆਇਆਂ ਸੋ ਪਾਤਸ਼ਾਹ ਕਿਰਪਾ ਕਰਨ ਅਸੀਂ ਇਸ ਸਮਾਗਮ ਨੂੰ ਸਭੈ ਸਾਂਝੀ ਵਾਲ ਸਦੈਨ ਕੋਵਨ ਦੱਸਿਆ ਵਾਰਾ ਜੀਓ ਸਤ ਸੰਗਤ ਮਿਲ ਰਹੀ ਹੈ ਮਾਦੋ ਜੈਸੇ ਮਤਬ ਬਖੀਰਾ ਦਾ ਜਿਹੜਾ ਹੋਕਾ ਦਿੰਦੇ ਹੋਏ ਸਾਰਿਆਂ ਨੂੰ ਗਲਵਕੜੀ ਵਿੱਚ ਲੈ ਕੇ 650 ਸਾਲਾਂ ਦਾ ਸਤਿ ਆਪ ਦੀ ਸਪਰੋ ਨੂੰ ਸਾਰਿਆਂ ਨੂੰ ਗੁਰੂ ਅਰਦਾਸ ਮਹਾਰਾ ਦੇ ਰੰਗ ਵਿੱਚ ਰੰਗਣ ਲਈ ਕਾਮਯਾਬ ਹੋਈਏ ਇਹੀ ਅਰਦਾਸ ਇਹੀ ਸੋਚ ਇਹੀ ਬੇਨਤੀ ਲੈ ਕੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋ ਰਹੇ ਆ ਕਿ ਪਾਤਸ਼ਾਹ ਸਾਡੀ ਸਾਰੀ ਟੀਮ ਨੂੰ ਬਲ ਬਖਸ਼ੋ ਤਾਂ ਕਿ ਅਸੀਂ ਆਪ ਜੀ ਦਾ ਇਹ ਸੰਦੇਸ਼ ਜਨ ਜਨ ਤੱਕ ਪਹੁੰਚਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ